ਜ਼ਿੰਦਗੀ ਦੇ ਚੱਲਦੇ ਸਫ਼ਰ ਦੌਰਾਨ ਅਨੇਕਾਂ ਲੋਕ ਮਿਲਦੇ ਨੇ। ਕੋਈ ਮੁਸਕਾਨ ਬਖ਼ਸ਼ ਕੇ ਲੰਘ ਜਾਂਦਾ ਹੈ, ਕੋਈ ਨਫ਼ਰਤ ਭਰੀਆਂ ਅੱਖਾਂ ਦਿਖਾ ਜਾਂਦਾ ਹੈ, ਕੋਈ ਗੁਰ-ਫ਼ਤਿਹ ਬੋਲ ਕੇ ਆਪਣਾਪਣ ਬਣਾ ਜਾਂਦਾ ਹੈ ਤੇ ਕੋਈ ਸਿਰਫ਼ ਰਾਹੀ ਬਣ ਕੇ ਕੋਲੋਂ ਲੰਘ ਜਾਂਦਾ ਹੈ। ਪਰ ਕਦੇ-ਕਦੇ ਕੁਝ ਕੁ ਅਜਿਹੇ ਸੱਜਣ ਪੁਰਸ਼ ਮਿਲਦੇ ਹਨ, ਜਿਹੜੇ ਆਪਣੇ ਸੱਚੇ ਸੁਭਾਅ, ਸਾਫ਼ ਦਿਲ ਤੇ ਨਿਰਾਲੇ ਨਜ਼ਰੀਏ ਸਦਕਾ ਮੈਨੂੰ ਸੱਚੀਂ ਬੰਦਿਆਂ ਵਰਗੇ ਬੰਦੇ ਬਣੇ ਨਜ਼ਰ ਆਉਂਦੇ ਹਨ। ਫਿਰ ਕਈ ਦਿਨ ਉਹ ਮੇਰੀਆਂ ਯਾਦਾਂ ਦਾ ਹਿੱਸਾ ਬਣ ਜਾਂਦੇ ਨੇ। ਅੱਜ ਦਾ ਜ਼ਮਾਨਾ ਦੌੜ-ਭੱਜ ਦਾ ਤੇ ਹਿਸਾਬੀ ਹੋ ਗਿਆ। ਲੋਕ ਲਾਹੇ ਲਈ ਤਾਂ ਦੋ ਪਲ ਰੁਕ ਸਕਦੇ ਨੇ, ਪਰ ਰੂਹ ਦਾ ਰਾਜ਼ੀਨਾਮਾ ਕਰਨ ਲਈ ਕਿਸੇ ਕੋਲ ਵਕਤ ਨਹੀਂ। ਲੋਕਾਂ ਕੋਲ ਵੱਡੇ ਘਰ, ਮਹਿੰਗੀਆਂ ਗੱਡੀਆਂ ਤੇ ਦੁਨਿਆਵੀ ਚੀਜ਼ਾਂ ਤਾਂ ਨਜ਼ਰ ਆਉਂਦੀਆਂ ਨੇ, ਪਰ ਉਹਨਾਂ ਦੇ ਵੀਰਾਨ ਦਿਲਾਂ ਵਿੱਚੋਂ ਮੋਹ, ਮੁਹੱਬਤ, ਖਲਾਸੀ ਤੇ ਪਿਆਰ ਲੱਭਣਾ ਦੁਰਲੱਭ ਹੈ। ਬੰਦਿਆਂ ਵਰਗੇ ਬੰਦਿਆਂ ਦੀ ਖੋਜ ਹੁਣ ਸਿਰਫ਼ ਖੁਸ਼ਕਿਸਮਤ ਨੂੰ ਕੁਦਰਤ ਵੱਲੋਂ ਹੁੰਦੀ ਹੈ। ਅਸਲੇ ਦਾ ਬੰਦਾ ਉਹ ਹੁੰਦਾ ਹੈ ਜੋ ਦਿਲਦਾਰ ਹੋਵੇ, ਜਿਸ ਦੀ ਗੱਲਬਾਤ ਵਿੱਚ ਖ਼ੁਦਗਰਜ਼ੀ ਨਾ ਹੋਵੇ, ਜੋ ਹੱਸ ਕੇ ਦਰਦ ਨੂੰ ਹਲਕਾ ਕਰ ਦੇਵੇ। ਜ਼ਰੂਰੀ ਨਹੀਂ ਕਿ ਉਹ ਵੱਡੇ ਅਹੁਦਿਆਂ 'ਤੇ ਬਿਰਾਜਮਾਨ ਹੋਵੇ ਜਾਂ ਉਸ ਕੋਲ ਦੌਲਤ ਦੇ ਖ਼ਜ਼ਾਨੇ ਹੋਣ। ਮਰਦਪੁਣੇ ਦਾ ਅਸਲ ਮਾਪਦੰਡ ਸਿਰਫ਼ ਇਨਸਾਨੀਅਤ, ਸੱਚਾਈ ਤੇ ਯਾਰੀ ਨਿਭਾਉਣਾ ਹੈ। ਜਦੋਂ ਕੁਦਰਤ ਦੀ ਰਹਿਮਤ ਸਦਕਾ ਅਜਿਹੇ ਬੰਦੇ ਕਦੇ ਮਿਲ ਜਾਣ ਤਾਂ ਉਹਨਾਂ ਨਾਲ ਸਾਂਝ ਪਾਉਣੀ ਵੀ ਇੱਕ ਨਿਆਮਤ ਹੁੰਦੀ ਹੈ, ਜਿਸ ਨੂੰ ਸਿਰਫ਼ ਅਸਲੇ ਦੇ ਮਰਦ ਸਾਂਭ ਸਕਦੇ ਹਨ, ਜਿਨ੍ਹਾਂ ਵਿੱਚ ਨਿਭਾਉਣ ਦੀ ਕਾਬਲੀਅਤ ਹੁੰਦੀ ਹੈ। ਸੱਚੀ ਯਾਰੀ ਗੱਲਾਂ ਦੇ ਕੜਾਹ ਦੀ ਨਹੀਂ, ਬਲਕਿ ਨਾਲ ਖੜ੍ਹੇ ਰਹਿਣ ਦੀ ਹੁੰਦੀ ਹੈ, ਖੁਸ਼ੀ ਵਿੱਚ ਵੀ, ਦੁੱਖ ਵਿੱਚ ਵੀ। ਕੱਲ੍ਹ ਦਾ ਦੋ ਬੰਦੇ ਮਿਲੇ, ਇਹਨਾਂ ਨੂੰ ਮਿਲਦਿਆਂ ਦਿਲ ਤੋਂ ਨਿਕਲਿਆ, "ਬੰਦੇ ਬਣ ਜੋ ਓਏ ਬੰਦੇ।" ਇਹ ਵਾਕ ਸਿਰਫ਼ ਇੱਕ ਝਿੜਕ ਨਹੀਂ ਸੀ, ਅਸਲ ਵਿੱਚ ਜ਼ੁਬਾਨ 'ਤੇ ਅਚਾਨਕ ਆਇਆ ਜੀਵਨ ਦਾ ਸੱਚ ਸੀ। ਮੈਂ ਘਰ ਆ ਕੇ ਸੋਚਿਆ ਕਿ ਵਾਕਿਆ ਹੀ ਬੰਦਾ ਬਣ ਜਾਣਾ ਸੱਚੀਂ ਆਸਾਨ ਨਹੀਂ। ਸ਼ਾਇਦ ਇਸ ਕਰਕੇ ਸੱਚੇ ਬੰਦਿਆਂ ਦੀ ਪਛਾਣ ਵੀ ਔਖੀ ਹੈ, ਪਰ ਅਸਲ ਮਰਦਪੁਣੇ ਦੀ ਖੁਸ਼ਬੂ ਹੀ ਸਾਨੂੰ ਲੋਕਾਂ ਦੇ ਦਿਲਾਂ ਵਿੱਚ ਜਿੰਦਾ ਰੱਖੇਗੀ।